ਲਓ ਜੀ, ਅੱਜ ਜਿਹੜੀ ਕਵਿਤਾ ਕਹਿਣ ਲੱਗਿਆ ਨਾ, ਪੰਜ ਸੱਤ ਬੁੜੀਆਂ ਇਕੱਠੀਆਂ ਹੋ ਕੇ ਆਪਦੀ ਭੜਾਸ ਕੱਢਦੀਆਂ ਨੇ ਸਰਕਾਰ ਦੇ ਵਿਰੁੱਧ, ਵੀ ਜਦੋਂ ਇਹਨਾਂ ਨੇ ਕੁਰਸੀ ਤੇ ਬੈਠਣਾ ਹੁੰਦਾ ਉਦੋਂ ਲਾਰੇ ਲਾਉਂਦੇ ਨੇ, ਕਦੇ ਹਜ਼ਾਰ ਰੁਪਈਆ ਕਹਿਤਾ, ਕਦੇ ਕੋਈ ਹੋਰ ਲੋਲੀਪੌਪ ਦੇਤਾ, ਤੇ ਜਦੋਂ ਉਹ ਦੇਣਾ ਪੈਂਦਾ ਉਦੋਂ ਇਹ ਭੱਜਦੇ ਨੇ। ਸੋ ਉਹਨਾਂ ਨੂੰ ਲਾਹਣਤਾਂ ਪਾਉਂਦੀਆਂ ਨੇ, ਨਾਲੇ ਦੱਸਦੀਆਂ ਨੇ ਵੀ ਅਜਿਹੀਆਂ ਸਰਕਾਰਾਂ ਦੀ ਸਾਨੂੰ ਕੋਈ ਲੋੜ ਨਹੀਂ। ਪਾਠਕ ਭਰਾਵਾਂ ਤੋਂ ਸਰਵਣ ਕਰੋ ਬਹੁਤ ਹੀ ਪਿਆਰੀ ਰਚਨਾ।
ਹੋ ਸੁਣ ਲੈ ਨੀ ਭੈਣੇ ਕਰਤਾਰੋ, ਆ ਬਦਲਾ ਦੇ ਗੋਲੀ ਮਾਰੋ। ਨਾਲੇ ਕਹਿੰਦੀ ਸੀ ਮੁਖਤਿਆਰੋ, ਹੁਣ ਨੀ ਕੋਈ ਜਿਤਾਉਣਾ ਨੀ। ਅਸੀਂ ਸੁਣਨੀ ਨਹੀਂ ਕਮੇਡੀ, ਨਾ ਗੱਪਾਂ ਵਿੱਚ ਆਉਣਾ ਨੀ। ਅਸੀਂ ਸੁਣਨੀ ਨਹੀਂ ਕਮੇਡੀ, ਨਾ ਗੱਪਾਂ ਵਿੱਚ ਆਉਣਾ ਨੀ।
ਗੱਲ ਸੱਚੀ ਐ ਤੇਰੀ ਜੀਤੋ, ਗਾਲਾਂ ਕੱਢਦੀ ਸੀ ਸਰਜੀਤੋ। ਹਜ਼ਾਰ ਰੁਪਈਆ ਨਾ ਹੁਣ ਉਡੀਕੋ, ਜਿਹੜਾ ਖਾਤੇ ਪਾਇਆ ਨੀ। ਆ ਝਾੜੂ ਵਾਲਿਆਂ ਨੇ ਤਾਂ ਸਾਨੂੰ ਬੁੱਧੂ ਬਣਾਇਆ ਨੀ। ਆ ਝਾੜੂ ਵਾਲਿਆਂ ਨੇ ਤਾਂ ਸਾਨੂੰ ਬੁੱਧੂ ਬਣਾਇਆ ਨੀ।
ਪਹਿਲੋਂ ਵੱਧ ਚੋਰੀਆਂ ਡਾਕੇ, ਥਾਂ ਥਾਂ ਕਤਲ ਤੇ ਕੁੱਟ ਕਟਾਪੇ। ਬੋਲੇ ਸੱਚ ਤਾਂ ਲੈ ਜਾਣ ਚੱਕ ਕੇ, ਨਾ ਕੋਈ ਕਰੋ ਸਵਾਲ ਕੁੜੇ। ਜੀਤੋ ਨਸ਼ਾ ਬੰਦ ਨਹੀਂ ਹੋਇਆ, ਏ ਕਾਹਦੀ ਸਰਕਾਰ ਕੁੜੇ। ਜੀਤੋ ਚਿੱਟਾ ਬੰਦ ਨਹੀਂ ਹੋਇਆ, ਏ ਕਾਹਦੀ ਸਰਕਾਰ ਕੁੜੇ।
ਵਿੱਚੇ ਆ ਕੇ ਬੋਲੀ ਭੋਲੀ, ਜੀਣੇ ਪੋਲ ਸਿਰੇ ਦੀ ਖੋਲੀ। ਇਹ ਤਾਂ ਹੈ ਝੂਠਿਆਂ ਦੀ ਟੋਲੀ, ਟੰਗਦੇ ਝੂਠੇ ਬੋਰਡ ਕੁੜੇ। ਚੁੰਨੀਆਂ ਧੀਆਂ ਭੈਣਾਂ ਦੀਆਂ ਲਾਉਂਦੇ ਨੇ ਠੱਗਾਂ ਤੇ ਚੋਰ ਕੁੜੇ। ਚੁੰਨੀਆਂ ਧੀਆਂ ਭੈਣਾਂ ਦੀਆਂ ਲਾਉਂਦੇ ਇਹ ਠੱਗ ਤੇ ਚੋਰ ਕੁੜੇ।
ਉਹ ਕਰਕੇ ਵਾਅਦੇ ਵੱਡੇ ਵੱਡੇ, ਨਾਰੇ ਇਨਕਲਾਬ ਦੇ ਛੱਡੇ। ਹਰ ਥਾਂ ਧਰਨੇ, ਹਰ ਥਾਂ ਖੱਡੇ, ਵਿੱਚ ਝਾੜੂ ਸਰਕਾਰ ਕੁੜੇ। ਜਮਾ ਪੰਜਾਬ ਨੂੰ ਕਰਤਾ ਇਹਨਾਂ ਨੇ ਬਰਬਾਦ ਕੁੜੇ। ਜਮਾ ਪੰਜਾਬ ਨੂੰ ਕਰਤਾ ਇਹਨਾਂ ਨੇ ਬਰਬਾਦ ਕੁੜੇ।
ਢਾਈ ਸਾਲ ਗੱਲਾਂ ਵਿੱਚ ਲੰਘਾਤੇ, ਲੋਕ ਪੰਜਾਬ ਦੇ ਸੁੱਕਣੇ ਪਾਤੇ।
ਸੁੱਕਣੇ ਪਾਤੇ।
ਚੁਟਕਲਿਆਂ ਨਾਲ ਹੀ ਚਿੱਤ ਪਰਚਾਤੇ, ਮਹਿੰਗਾਈ ਮਾਰ ਕੁੜੇ। ਪੰਜ ਮਿੰਟਾਂ ਦੇ ਵਿੱਚ ਐਮਐਸਪੀ ਹੋਈ ਫਰਾਰ ਕੁੜੇ। ਇਹਨਾਂ ਦੀ ਤਾਂ ਐਮਐਸਪੀ ਕਹਿੰਦੇ ਹੋਈ ਫਰਾਰ ਕੁੜੇ।
ਪੰਜਾਬੀਓ ਆਜੋ ਪੰਜਾਬ ਬਚਾਈਏ, ਇਹਨਾਂ ਦੇ ਚੜ੍ਹੇ ਹੰਕਾਰ ਨੂੰ ਲਾਹੀਏ।
ਲਾਈਏ
ਕਵਿਤਾ ਪਾਠਕਾਂ ਕੋਲੋਂ ਗਵਾਈਏ, ਦਿੰਦੇ ਸੱਚ ਦਾ ਹੋਕਾ ਨੀ। ਹੋ ਜੋ ਸਾਰੇ ਜਾਣੇ ਇਕੱਠੇ, ਲਾਈਏ ਇੱਥੀ ਰੋਕਾ ਨੀ। ਹੋ ਜੋ ਸਾਰੇ ਜਾਣੇ ਇਕੱਠੇ, ਲਾਈਏ ਇੱਥੀ ਰੋਕਾ ਨੀ।
ਇੱਥੀ ਰੋਕਾ ਨੀ। ਸੋ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਉਹ ਬੋਲੀਆਂ ਸਰਕਾਰਾਂ ਨੂੰ ਕੁਝ ਅਕਲ ਆ ਸਕੇ, ਸਾਡੇ ਲੋਕਾਂ ਨੂੰ ਥੋੜੀ ਜਿਹੀ ਸਮਝ ਆ ਸਕੇ, ਉਹ ਦੇਖ ਕੇ ਸਰਕਾਰਾਂ ਦੀ ਚੋਣ ਕਰਨ। ਤੁਹਾਡਾ ਬਹੁਤ ਬਹੁਤ ਧੰਨਵਾਦ।